91 ਮੈਂਬਰੀ ਬਾਡੀ ਨੂੰ ਭੰਗ ਕਰਕੇ 31 ਮੈਂਬਰੀ ਇੱਕ ਡੰਮੀ Senate ਐਲਾਨੀ ਗਈ ਆ। ਸਿੱਧਾ ਸਿੱਧਾ ਜਿਹੜੀ ਉਹਨਾਂ ਨੇ ਆਪਦੀਆਂ ਪਾਲਿਸੀਜ਼ ਨੂੰ ਇੱਥੇ ਇੰਪਲੀਮੈਂਟ ਕਰਨਾਗਾ, ਉਹਨਾਂ ਨੇ ਪ੍ਰੋਸੀਜਰ ਨੂੰ ਈਜ਼ੀ ਕਰਤਾ ਵੀ ਕੰਮ 91 ਮੈਂਬਰੀ ਬਾਡੀ ਖਤਮ ਕਰਕੇ 31 ਮੈਂਬਰੀ ਇੱਕ ਨਿੱਕੀ ਜਿਹੀ ਬਾਡੀ ਬਣਾ ਲਈ ਆ। ਉਹਦੇ ਵਿੱਚੋਂ ਵੀ ਜਿਹੜੀ ਗ੍ਰੈਜੂਏਟ ਕਨਸਟੀਟਿਊਂਸੀ ਆ, ਉਹਨੂੰ ਖਤਮ ਕਰਤਾਗਾ ਤਾਂ ਕਿ ਇਹਨਾਂ ਦਾ ਰਾਹ ਪੱਧਰਾ ਹੋ ਜੇ, ਕੋਈ ਵੀ ਇਹਨਾਂ ਨੇ ਆਪਦੀ ਨੀਤੀਆਂ ਲੈ ਕੇ ਆਉਣੀਆਂ ਨੇ। ਪੰਜਾਬ 40% ਫੰਡਿੰਗ ਕਰਦਾਗਾ। 202 ਐਫੀਲੀਏਟਡ ਕਾਲਜ ਜਿਹੜੇ ਇਹਦੇ ਨਾਲ ਐਫੀਲੀਏਟਡ ਆ, 6 ਕਨਸਟੀਟਿਊਐਂਟ ਕਾਲਜ ਆ, ਮਤਲਬ 208 ਦੇ ਕਰੀਬ ਕਾਲਜ ਪੰਜਾਬ ਦੇ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ ਤੇ ਹੋਰ ਕਿਸੇ ਸੂਬੇ ਦੇ ਲਿੰਕਡ ਨਹੀਂ ਹੈਗੇ। ਤਾਂ ਕੱਲ੍ਹ ਨੂੰ ਇਹ ਮਤਾ ਲਿਆ ਸਕਦਾ ਕਿ ਵੀ ਸਾਰੇ ਪੰਜਾਬ ਦੇ ਕਾਲਜ ਇਸ ਨਾਲ ਡੀ ਐਫੀਲੀਏਟ ਕਰਕੇ ਜਾਂ ਅੱਧੇ ਤੋੜ ਕੇ ਵੀ ਪੰਜਾਬ ਹਰਿਆਣੇ ਦੇ ਵੀ, ਹਰਿਆਣੇ ਤੇ ਹਿਮਾਚਲ ਦੇ ਵੀ ਐਫੀਲੀਏਟ ਕਰੋ। ਵੀ ਅੱਜ ਜੇ ਇਸ ਤਰ੍ਹਾਂ ਦਾ ਮਤਾ ਆਉਂਦਾ ਗਾ, ਹਰਿਆਣਾ ਨਿਕਲ ਜਾਂਦਾ, ਹਿਮਾਚਲ ਪਹਿਲਾਂ 58 ਦੇ ਵਿੱਚ ਨਿਕਲ ਗਿਆ ਸੀਗਾ। 1966 ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਸਟੇਟਸ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਬਣ ਜਾਂਦਾ, ਜਿਹਦੇ ਵਿੱਚ ਪੰਜਾਬ ਦੀ ਵੀ ਐਫੀਲੀਏਸ਼ਨ ਹੁੰਦੀ ਹੈ। 20% ਫੰਡਿੰਗ ਪੰਜਾਬ ਦਿੰਦਾ, 20% ਹਰਿਆਣਾ ਦਿੰਦਾ, 20% ਹਿਮਾਚਲ ਦਿੰਦਾ ਤੇ 40% ਸੈਂਟਰ ਦਿੰਦਾ ਗਾ। ਹਰਿਆਣਾ ਆਪਦੀ ਕੁਰੂਕਸ਼ੇਤਰ ਦੇ ਵਿੱਚ ਯੂਨੀਵਰਸਿਟੀ ਬਣਾ ਲੈਂਦਾ ਗਾ, ਉਹ ਐਫੀਲੀਏਸ਼ਨ ਵਾਪਸ ਲੈ ਲੈਂਦਾ ਤੇ ਫੰਡਿੰਗ ਵੀ ਵਾਪਸ ਲੈ ਲੈਂਦਾ ਗਾ। ਉਸ ਤੋਂ ਬਾਅਦ ਜਿਹੜੀ 40% ਫੰਡਿੰਗ ਆ, ਉਹ ਪੰਜਾਬ ਕੋਲੇ ਰਹਿੰਦੀ ਹੈ, 60% ਸੈਂਟਰ ਕੋਲੇ ਰਹਿੰਦੀ ਹੈ। ਮਤਲਬ ਉਹਦੀ ਮਰਜ਼ੀ ਨਾਲ ਹਰਿਆਣਾ ਤੇ ਹਿਮਾਚਲ ਬਾਹਰ ਨਿਕਲਿਆ ਗਾ, ਉਹਦੀ ਮਰਜ਼ੀ ਨਾਲ ਨਿਕਲਿਆ ਗਾ। ਆਪ ਵਾਪਸ ਲੈ ਕੇ ਆ, ਕਿਸੇ ਨੇ ਉਹਨਾਂ ਨੂੰ ਕੱਢਿਆ ਨਹੀਂਗਾ, ਸਗੋਂ ਨਾਲ ਸੀਗੇ, ਆਪਦੀ ਮਰਜ਼ੀ ਨਾਲ ਉਹਨਾਂ ਨੇ ਐਫੀਲੀਏਸ਼ਨ ਵਾਪਸ ਲਈ ਆ। ਹੁਣ ਜੇ ਉਹਨਾਂ ਨੇ ਐਫੀਲੀਏਸ਼ਨ ਵਾਪਸ ਕਰਨੀ ਆ ਤਾਂ ਜੇ Senate ਦੇ ਵਿੱਚ ਪਾਸ ਹੋਊਗਾ, ਪੰਜਾਬ ਸਰਕਾਰ ਦੀ ਮਰਜ਼ੀ ਹੋਊਗੀ, ਸਾਡੀ ਮਰਜ਼ੀ ਹੋਊਗੀ, ਉਹ ਤਾਂ ਵਾਪਸ ਆ ਸਕਦੇ ਆ। ਜਦ ਕਿ ਉਹਨਾਂ ਕੋਲੇ ਆਪਦੀਆਂ ਸਟੇਟ ਯੂਨੀਵਰਸਿਟੀਜ਼ ਹੈਗੀਆਂ ਨੇ, ਆਪਦੀ ਸਟੇਟ ਯੂਨੀਵਰਸਿਟੀ ਦੇ ਨਾਲ ਐਫੀਲੀਏਸ਼ਨ ਹੋਵੇ ਉਹਨਾਂ ਦੀ। ਸਾਨੂੰ ਪੋਲੀਟੀਕਲ ਸਾਥ ਮਿਲ ਗਿਆ, ਕਿਉਂਕਿ ਪੋਲੀਟੀਕਲ ਮਸਲਾ ਜੀ ਇਹ ਹੈ, ਵਿਦਿਆਰਥੀਆਂ ਦਾ ਮਸਲਾ ਨਹੀਂ ਰਿਹਾ, ਪੂਰੇ ਪੰਜਾਬ ਦਾ ਮਸਲਾ। ਸਾਡੇ ਦਾਅਵੇ ਦੀ ਗੱਲ ਰਹਿ ਗਈ, ਚੰਡੀਗੜ੍ਹ ਸ਼ਹਿਰ ਤੇ ਦਾਅਵੇ ਦੀ ਗੱਲ ਆ, ਪੰਜਾਬ ਯੂਨੀਵਰਸਿਟੀ ਦੇ ਦਾਅਵੇ ਦੀ ਗੱਲ ਆ। ਜੇ ਸਾਨੂੰ ਪੰਜਾਬ ਦੇ ਵਿੱਚੋਂ ਸਮਰਥਨ ਮਿਲਦਾ ਕਿਸਾਨ ਜਥੇਬੰਦੀਆਂ ਦਾ, ਪੰਥਕ ਜਥੇਬੰਦੀਆਂ ਦਾ, ਜਨਤਕ ਜਥੇਬੰਦੀਆਂ ਦਾ, ਪੋਲੀਟੀਕਲ ਪਾਰਟੀਆਂ ਦਾ, ਜੇ ਸਾਨੂੰ ਸਪੋਰਟ ਮਿਲਦਾ, ਸਾਡਾ ਮੋਰਚਾ ਵੱਡਾ ਹੁੰਦਾਗਾ, ਫੇਰ ਤਾਂ ਅਸੀਂ ਨੋਟੀਫਿਕੇਸ਼ਨ ਵਾਪਸ ਕਰਵਾ ਲਾਂਗੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ Senate ਦਾ ਮੁੱਦਾ ਇਸ ਵੇਲੇ ਸਭ ਤੋਂ ਵੱਧ ਗਰਮਾਇਆ ਹੋਇਆ ਹੈ। ਪੰਜਾਬ ਦੀਆਂ ਤਮਾਮ ਰਾਜਨੀਤਿਕ ਧਿਰਾਂ ਜਿਹੜੀਆਂ ਨੇ, ਉਹ ਯੂਨੀਵਰਸਿਟੀ ਪਹੁੰਚ ਰਹੀਆਂ ਨੇ। ਸਿੱਧੇ ਤੇ ਅਸਿੱਧੇ ਤੌਰ ਦੇ ਨਾਲ ਹਰ ਇੱਕ ਜਿਹੜਾ ਰਾਜਨੀਤਿਕ ਦਲ ਹੈ, ਉਹ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ ਹੈ ਕਿ ਆਖਰ Senate ਦੇ ਵਿੱਚ ਐਡਾ ਫੇਰਬਦਲ ਕਿੰਜ ਹੋ ਸਕਦਾ। ਮੇਰੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਾਈਸ ਪ੍ਰਧਾਨ ਨੇ ਅਸ਼ਨੀਤ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਨੌਜਵਾਨ ਹੋ, ਯੂਨੀਵਰਸਿਟੀ ਦੇ ਵਾਈਸ ਪ੍ਰਧਾਨ ਹੋ, ਪਹਿਲਾਂ ਤਾਂ ਇਹ ਜਿਹੜਾ Senate ਦੇ ਵਿੱਚ ਫੇਰ ਬਦਲ ਹੋਇਆ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਜਿਹੜਾ ਕੇਂਦਰ ਦੀ ਬੀਜੇਪੀ ਸਰਕਾਰ ਵੱਲੋਂ ਨਾ 91 ਮੈਂਬਰੀ ਬਾਡੀ ਨੂੰ ਭੰਗ ਕਰਕੇ 31 ਮੈਂਬਰੀ ਇੱਕ ਡੰਮੀ Senate ਐਲਾਨੀ ਗਈ ਆ। ਸਿੱਧਾ ਸਿੱਧਾ ਜਿਹੜੀ ਉਹਨਾਂ ਨੇ ਆਪਦੀਆਂ ਪਾਲਿਸੀਜ਼ ਨੂੰ ਇੱਥੇ ਇੰਪਲੀਮੈਂਟ ਕਰਨਾਗਾ, ਉਹਨਾਂ ਨੇ ਪ੍ਰੋਸੀਜਰ ਨੂੰ ਈਜ਼ੀ ਕਰਤਾ। ਮੰਨ ਲਓ ਉਹਨਾਂ ਨੇ ਆਪਦੀ ਇੱਥੇ ਪਾਲਿਸੀ ਇੰਪਲੀਮੈਂਟ ਕਰਨੀ ਆ, ਕੋਈ ਸੈਂਟਰਲਾਈਜੇਸ਼ਨ ਕਰਨੀ ਹੈ ਨਾ, ਵੀ ਪੰਜਾਬ ਤੋਂ ਐਫੀਲੀਏਸ਼ਨ ਖੋਹ ਕੇ ਕਿਸੇ ਹੋਰ ਪਾਸੇ ਐਫੀਲੀਏਸ਼ਨ ਦੇਣੀ ਆ, ਉਹਦੇ ਵਾਸਤੇ ਇੱਕ ਪ੍ਰੋਸੀਜਰ ਸੀਗਾ। Senate ਦੇ ਵਿੱਚ ਮਤਾ ਪੇਸ਼ ਹੁੰਦਾ ਸੀ, ਡਿਸਕਸ਼ਨ ਹੁੰਦੀ ਸੀ, ਡਿਬੇਟ ਹੁੰਦੀ ਸੀ, ਜੇ ਮੈਜੋਰਿਟੀ ਹੁੰਦੀ ਸੀਗੀ ਤਾਂ ਉਹ ਬਿੱਲ ਪਾਸ ਹੋ ਕੇ ਰੂਲ ਬਣਦਾ ਸੀਗਾ, ਚਾਹੇ ਫੀਸਾਂ ਵਧਾਉਣੀਆਂ ਹੁਣ, ਕੋਰਸ ਇੰਟਰੋਡਿਊਸ ਕਰਨਾ ਹੋਵੇ ਨਾ। ਤਾਂ ਉਸ ਚੀਜ਼ ਨੂੰ ਉਹਨਾਂ ਨੇ ਕੰਪਲੀਟਲੀ ਖਤਮ ਕਰਤਾ। ਇਹਨਾਂ ਨੇ ਆਪਦਾ ਰਾਹ ਪੱਧਰਾ ਕਰ ਲਿਆਗਾ ਵੀ ਕੰਮ 91 ਮੈਂਬਰੀ ਬਾਡੀ ਖਤਮ ਕਰਕੇ 31 ਮੈਂਬਰੀ ਇੱਕ ਨਿੱਕੀ ਜਿਹੀ ਬਾਡੀ ਬਣਾ ਲਈ ਆ।
ਉਹਦੇ ਵਿੱਚੋਂ ਵੀ ਜਿਹੜੀ ਗ੍ਰੈਜੂਏਟ ਕਨਸਟੀਟਿਊਂਸੀ ਆ ਉਹਨੂੰ ਖਤਮ ਕਰਤਾਗਾ, ਤਾਂ ਕਿ ਇਹਨਾਂ ਦਾ ਰਾਹ ਪੱਧਰਾ ਹੋ ਜੇ, ਕੋਈ ਵੀ ਇਹਨਾਂ ਨੇ ਆਪਦੀ ਨੀਤੀਆਂ ਲੈ ਕੇ ਆਉਣੀਆਂ ਨੇ, ਉਹਨਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਆ ਉਹ ਸੌਖੀ ਹੋ ਜੇ।
ਅੱਛਾ ਅਸ਼ਨੀਤ, ਤੁਸੀਂ ਕਿਹਾ ਇਹਨਾਂ ਨੇ ਆਪਣਾ ਰਾਹ ਪੱਧਰਾ ਕਰ ਲਿਆ, ਕਿਹੜੀਆਂ ਉਹ ਨੀਤੀਆਂ ਨੇ ਜਿਹੜੀਆਂ ਰਾਹ ਪੱਧਰੀ ਕਰਨ ਤੋਂ ਬਾਅਦ ਸਿੱਧੇ ਅਸਿੱਧੇ ਤੌਰ ਦੇ ਨਾਲ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੰਪਲੀਮੈਂਟ ਕੀਤੀਆਂ ਜਾ ਸਕਦੀਆਂ?
ਦੇਖੋ ਜੀ, ਇਸ ਟਾਈਮ ਤੇ ਜਿਹੜਾ ਪੰਜਾਬ 40% ਫੰਡਿੰਗ ਕਰਦਾਗਾ, 202 ਐਫੀਲੀਏਟਡ ਕਾਲਜ ਜਿਹੜੇ ਇਹਦੇ ਨਾਲ ਐਫੀਲੀਏਟਡ ਆ, 6 ਕਨਸਟੀਟਿਊਐਂਟ ਕਾਲਜ ਆ, ਮਤਲਬ 208 ਦੇ ਕਰੀਬ ਕਾਲਜ ਪੰਜਾਬ ਦੇ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ ਤੇ ਹੋਰ ਕਿਸੇ ਸੂਬੇ ਦੇ ਲਿੰਕਡ ਨਹੀਂ ਹੈਗੇ। ਤੇ ਜੇ Senate 31 ਮੈਂਬਰੀ ਬਣ ਜਾਂਦੀ ਆ, ਅੱਜ ਤਾਂ ਆਪਾਂ ਕਹਿ ਰਹੇ ਵੀ ਕੇਂਦਰੀਕਰਨ ਹੋ ਗਿਆ ਨਾ, ਇਹ ਕੇਂਦਰੀਕਰਨ ਦਾ ਅਖੀਰਲਾ ਹਮਲਾ ਕਹਿ ਸਕਦੇ ਆ। ਇਸ ਤੋਂ ਬਾਅਦ ਇਹ ਆ ਵੀ ਜੇ 31 ਮੈਂਬਰੀ Senate ਬਣਦੀ ਆ ਤਾਂ ਕੱਲ੍ਹ ਨੂੰ ਇਹ ਮਤਾ ਲਿਆ ਸਕਦਾ ਕਿ ਵੀ ਸਾਰੇ ਪੰਜਾਬ ਦੇ ਕਾਲਜ ਇਸ ਨਾਲ ਡੀ ਐਫੀਲੀਏਟ ਕਰਕੇ ਜਾਂ ਅੱਧੇ ਤੋੜ ਕੇ ਵੀ ਪੰਜਾਬ ਹਰਿਆਣੇ ਦੇ ਵੀ ਹਰਿਆਣੇ ਤੇ ਹਿਮਾਚਲ ਦੇ ਵੀ ਐਫੀਲੀਏਟ ਕਰੋ। ਵੀ ਅੱਜ ਜੇ ਇਸ ਤਰ੍ਹਾਂ ਦਾ ਮਤਾ ਆਉਂਦਾਗਾ, ਜਿਹੜੇ ਪੰਜਾਬ ਤੋਂ ਚੁਣ ਕੇ ਨੁਮਾਇੰਦੇ ਆਉਂਦਾ, ਗ੍ਰੈਜੂਏਟ ਕਨਸਟੀਟਿਊਂਸੀ ਪ੍ਰੋਫੈਸਰ ਹੋਣ, ਪ੍ਰਿੰਸੀਪਲ ਹੋਣ, ਉਹ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਅਸੀਂ ਪੰਜਾਬ ਯੂਨੀਵਰਸਿਟੀ ਜਿਹੜੇ ਕਾਲਜ ਆ ਉਹਨਾਂ ਦੀ ਐਫੀਲੀਏਸ਼ਨ ਖਤਮ ਨਹੀਂ ਕਰਨੀ, ਅਸੀਂ ਆਪਦੇ ਕੋਲੇ ਰੱਖਣੀ ਆ, ਤਾਂ ਉਹਨਾਂ ਚੀਜ਼ਾਂ ਦਾ ਵਿਰੋਧ ਹੁੰਦਾ। ਪਰ ਜੇ Senate ਨਹੀਂ ਹੋਊਗੀ ਤਾਂ ਉਹਨਾਂ ਚੀਜ਼ਾਂ ਦਾ ਕੋਈ ਵਿਰੋਧ ਕਰਨ ਵਾਲਾ ਨਹੀਂ ਹੋਊਗਾ, ਤਾਂ ਜਿਹੜੇ ਪੰਜਾਬ ਦੇ ਹੱਕ ਆ ਉਹ ਖੋਏ ਜਾਣਗੇ।
ਅੱਛਾ, ਹਰਿਆਣਾ ਤੇ ਹਿਮਾਚਲ ਦੇ ਤੁਸੀਂ ਕਾਲਜਾਂ ਦਾ ਜ਼ਿਕਰ ਕੀਤਾ, ਉਹਨਾਂ ਨੂੰ ਅਗਰ ਇਹ ਨਾਲ ਜੋੜਿਆ ਜਾਂਦਾ ਤਾਂ ਨੁਕਸਾਨ ਕੀ ਹੈ?
ਦੇਖੋ ਜੀ, 1947 ਤੋਂ ਬਾਅਦ ਜਦੋਂ ਯੂਨੀਵਰਸਿਟੀ ਦਾ ਇੱਕ ਹਿੱਸਾ ਈਸਟ ਪੰਜਾਬ ਦੇ ਇੱਧਰ ਆਉਂਦਾਗਾ, ਉਦੋਂ ਸਾਂਝਾ 1966 ਦੇ ਵਿੱਚ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਉਂਦੀ ਹੈ ਨਾ, ਪੰਜਾਬੀ ਸੂਬਾ ਬਣਦਾਗਾ, ਹਰਿਆਣਾ ਨਿਕਲ ਜਾਂਦਾ, ਹਿਮਾਚਲ ਪਹਿਲਾਂ 58 ਦੇ ਵਿੱਚ ਨਿਕਲ ਗਿਆ ਸੀਗਾ। 1966 ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਸਟੇਟਸ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਬਣ ਜਾਂਦਾ, ਜਿਹਦੇ ਵਿੱਚ ਪੰਜਾਬ ਦੀ ਵੀ ਐਫੀਲੀਏਸ਼ਨ ਹੁੰਦੀ ਆ, 20% ਫੰਡਿੰਗ ਪੰਜਾਬ ਦਿੰਦਾ, 20% ਹਰਿਆਣਾ ਦਿੰਦਾ, 20% ਹਿਮਾਚਲ ਦਿੰਦਾ ਤੇ 40% ਸੈਂਟਰ ਦਿੰਦਾਗਾ। ਤੇ ਉਦੋਂ ਇਹ ਸ਼ਰਤ ਸੀਗੀ, ਐਕਟ ਦੇ ਵਿੱਚ ਸਭ ਕੁਝ ਹੈਗਾ ਕਿ ਜਿੰਨਾ ਟਾਈਮ ਹਿਮਾਚਲ ਤੇ ਹਰਿਆਣਾ, ਕਿਉਂਕਿ ਨਵੇਂ ਸੂਬੇ ਬਣੇ ਆ, ਆਪਦੀਆਂ ਯੂਨੀਵਰਸਿਟੀਆਂ ਨਹੀਂ ਬਣਾ ਲੈਂਦੇ, ਓਨਾ ਟਾਈਮ ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਇਹਨਾਂ ਦੇ ਕਾਲਜਾਂ ਦੀ ਐਫੀਲੀਏਸ਼ਨ ਰਹੂਗੀ ਤੇ 20-20% ਫੰਡਿੰਗ ਦੇਣਗੇ। ਫਿਰ 1973 74 75 ਦੇ ਵਿੱਚ ਹਿਮਾਚਲ ਦੀ ਆਪਦੀ ਸ਼ਿਮਲੇ ਦੇ ਵਿੱਚ ਯੂਨੀਵਰਸਿਟੀ ਬਣ ਜਾਂਦੀ ਆ, ਹਰਿਆਣਾ ਆਪਦੀ ਕੁਰੂਕਸ਼ੇਤਰ ਦੇ ਵਿੱਚ ਯੂਨੀਵਰਸਿਟੀ ਬਣਾ ਲੈਂਦਾਗਾ, ਉਹ ਐਫੀਲੀਏਸ਼ਨ ਵਾਪਸ ਲੈ ਲੈਂਦਾ ਤੇ ਫੰਡਿੰਗ ਵੀ ਵਾਪਸ ਲੈ ਲੈਂਦਾਗਾ। ਉਸ ਤੋਂ ਬਾਅਦ ਜਿਹੜੀ 40% ਫੰਡਿੰਗ ਆ ਉਹ ਪੰਜਾਬ ਕੋਲੇ ਰਹਿੰਦੀ ਆ, 60% ਸੈਂਟਰ ਕੋਲੇ ਰਹਿੰਦੀ ਆ। ਮਤਲਬ ਉਹਦੀ ਮਰਜ਼ੀ ਨਾਲ ਹਰਿਆਣਾ ਤੇ ਹਿਮਾਚਲ ਬਾਹਰ ਨਿਕਲਿਆਗਾ, ਉਹਦੀ ਮਰਜ਼ੀ ਨਾਲ ਨਿਕਲਿਆਗਾ। ਉਸ ਤੋਂ ਬਾਅਦ ਜਿਹੜਾ ਸਟੇਟਸ ਆ ਪਰ ਉਹ ਪੰਜਾਬ ਯੂਨੀਵਰਸਿਟੀ ਦਾ ਇੰਟਰ ਸਟੇਟ ਬਾਡੀ ਕਾਰਪੋਰੇਟ ਹੀ ਰਹਿੰਦਾਗਾ। ਮਤਲਬ ਜਿਹੜੀ ਕਿਸੇ ਫੈਕਟ ਕਰਕੇ ਇਹਦਾ ਸਟੇਟਸ ਬਣਾਇਆ ਗਿਆ ਸੀਗਾ, ਉਹ ਚੀਜ਼ ਹਟਣ ਤੋਂ ਬਾਅਦ ਵੀ ਇਹਦਾ ਸਟੇਟਸ ਨਹੀਂ ਬਦਲਿਆ ਗਿਆ। ਸੈਂਟਰ ਨੇ ਜਿਹੜਾ ਸਾਡਾ ਹੱਕ ਆ ਉਹ ਡੱਕ ਕੇ ਰੱਖਿਆਗਾ। ਅੱਜ ਜੇ ਆਪਾਂ ਕਹਿੰਦੇ ਆ ਵੀ ਹਰਿਆਣਾ ਤੇ ਹਿਮਾਚਲ ਨੂੰ ਐਫੀਲੀਏਸ਼ਨ ਦੇਣ ਨਾਲ ਕੀ ਹੋ ਜਾਊਗਾ ਨਾ, ਆਪ ਵਾਪਸ ਲੈ ਗਏ ਆ, ਕਿਸੇ ਨੇ ਉਹਨਾਂ ਨੂੰ ਕੱਢਿਆ ਨਹੀਂਗਾ, ਸਗੋਂ ਨਾਲ ਸੀਗੇ, ਆਪਦੀ ਮਰਜ਼ੀ ਨਾਲ ਉਹਨਾਂ ਨੇ ਐਫੀਲੀਏਸ਼ਨ ਵਾਪਸ ਲਈ ਆ। ਹੁਣ ਜੇ ਉਹਨਾਂ ਨੇ ਐਫੀਲੀਏਸ਼ਨ ਵਾਪਸ ਕਰਨੀ ਆ ਤਾਂ ਜੇ Senate ਦੇ ਵਿੱਚ ਪਾਸ ਹੋਊਗਾ, ਪੰਜਾਬ ਸਰਕਾਰ ਦੀ ਮਰਜ਼ੀ ਹੋਊਗੀ, ਸਾਡੀ ਮਰਜ਼ੀ ਹੋਊਗੀ, ਉਹ ਤਾਂ ਵਾਪਸ ਆ ਸਕਦੇ ਆ। ਜਦ ਕਿ ਉਹਨਾਂ ਕੋਲੇ ਆਪਦੀਆਂ ਸਟੇਟ ਯੂਨੀਵਰਸਿਟੀਜ਼ ਹੈਗੀਆਂ ਨੇ, ਆਪਦੀ ਸਟੇਟ ਯੂਨੀਵਰਸਿਟੀ ਦੇ ਨਾਲ ਐਫੀਲੀਏਸ਼ਨ ਹੋਵੇ ਉਹਨਾਂ ਦੀ, ਜਾਂ ਤਾਂ ਹੋਵੇ ਉਹਨਾਂ ਕੋਲੇ ਕੋਈ ਸਟੇਟ ਯੂਨੀਵਰਸਿਟੀ ਨਾ ਹੋਵੇ, ਫੇਰ ਕੋਈ ਸੈਂਸ ਬਣਦੀ ਆ। ਆਪਦੀਆਂ ਯੂਨੀਵਰਸਿਟੀਆਂ ਨੇ ਪਿਛਲੇ 50 ਸਾਲਾਂ ਤੋਂ ਆਪਦੀ ਯੂਨੀਵਰਸਿਟੀ ਦੇ ਨਾਲ ਉਹਨਾਂ ਦੇ ਕਾਲਜ ਲਿੰਕ ਆ, ਫਿਰ ਪੰਜਾਬ ਯੂਨੀਵਰਸਿਟੀ ਨਾਲ ਉਹਨਾਂ ਲਿੰਕ ਕਿਉਂ ਕਰਨਾ? ਅਸਲ ਦੇ ਵਿੱਚ ਜਿਹੜੀ ਉਹਨਾਂ ਦੀ ਨੀਤੀ ਹੈ ਨਾ ਬੀਜੇਪੀ ਆਰਐਸਐਸ ਦੀ, ਪੰਜਾਬ ਤੋਂ ਹੱਕ ਖੋਹ ਕੇ, ਉਹਨਾਂ ਨੂੰ ਇਹ ਨਹੀਂ ਹੈਗਾ ਕਿ ਵੀ ਹਰਿਆਣਾ ਤੇ ਹਿਮਾਚਲ ਦੇ ਹੱਕ ਵਧਾਉਣੇ ਆ, ਉਹਨਾਂ ਦੀ ਪਾਲਿਸੀ ਇਹ ਹੈ ਕਿ ਵੀ ਪੰਜਾਬ ਤੋਂ ਹੱਕ ਖੋਹਣੇ ਆ, ਫਿਰ ਜਿਹਨੂੰ ਮਰਜ਼ੀ ਦਿੱਤੇ ਜਾਣ।
ਅਸ਼ਨੀਤ, ਪੰਜਾਬ ਯੂਨੀਵਰਸਿਟੀ ਇਸ ਵੇਲੇ ਆਪਾਂ ਯੂਨੀਵਰਸਿਟੀ ਦੇ ਵਿੱਚ ਹੀ ਖੜੇ ਹਾਂ, ਕਿ ਨਾਂ ਦੀ ਉਹ ਪੰਜਾਬ ਯੂਨੀਵਰਸਿਟੀ ਰਹਿ ਗਈ ਜਾਂ ਕੁਛ ਹਜੇ ਪੰਜਾਬ ਦਾ ਬਾਕੀ ਹੈ?
ਦੇਖੋ ਜੀ, ਹਜੇ ਇਲੈਕਸ਼ਨ ਅਨਾਉਂਸ ਨਹੀਂ ਹੋਏ, ਨੋਟੀਫਿਕੇਸ਼ਨ ਆ ਗਿਆ ਹੈਗਾ, ਇਲੈਕਸ਼ਨ ਅਨਾਉਂਸ ਨਹੀਂ ਹੋਏ। ਜੇ ਤਾਂ ਅਸੀਂ ਇਲੈਕਸ਼ਨ ਅਨਾਉਂਸ ਹੋਣ ਤੱਕ ਮੋਰਚਾ ਸਾਂਭ ਗਏ, ਸਾਨੂੰ ਪੋਲੀਟੀਕਲ ਸਾਥ ਮਿਲ ਗਿਆ, ਕਿਉਂਕਿ ਪੋਲੀਟੀਕਲ ਮਸਲਾ ਜੀ ਇਹ ਇੱਕ ਵਿਦਿਆਰਥੀਆਂ ਦਾ ਮਸਲਾ ਨਹੀਂ ਰਿਹਾ, ਪੂਰੇ ਪੰਜਾਬ ਦਾ ਮਸਲਾ, ਸਾਡੇ ਦਾਅਵੇ ਦੀ ਗੱਲ ਰਹਿ ਗਈ। ਚੰਡੀਗੜ੍ਹ ਸ਼ਹਿਰ ਤੇ ਦਾਅਵੇ ਦੀ ਗੱਲ ਆ, ਪੰਜਾਬ ਯੂਨੀਵਰਸਿਟੀ ਤੇ ਦਾਅਵੇ ਦੀ ਗੱਲ ਆ। ਜੇ ਸਾਨੂੰ ਪੰਜਾਬ ਦੇ ਵਿੱਚੋਂ ਸਮਰਥਨ ਮਿਲਦਾ ਕਿਸਾਨ ਜਥੇਬੰਦੀਆਂ ਦਾ, ਪੰਥਕ ਜਥੇਬੰਦੀਆਂ ਦਾ, ਜਨਤਕ ਜਥੇਬੰਦੀਆਂ ਦਾ, ਪੋਲੀਟੀਕਲ ਪਾਰਟੀਆਂ ਦਾ, ਜੇ ਸਾਨੂੰ ਸਪੋਰਟ ਮਿਲਦਾ, ਸਾਡਾ ਮੋਰਚਾ ਵੱਡਾ ਹੁੰਦਾਗਾ, ਫੇਰ ਤਾਂ ਅਸੀਂ ਨੋਟੀਫਿਕੇਸ਼ਨ ਵਾਪਸ ਕਰਵਾ ਲਾਂਗੇ ਤੇ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਅਸਲ ਦੇ ਵਿੱਚ ਪੰਜਾਬ ਦੀ ਬਰਕਰਾਰ ਰਹੂਗੀ। ਪਰ ਜੇ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਯੂਨੀਵਰਸਿਟੀ ਭਾਵੇਂ ਅੱਜ ਜਾ ਵੜੇ, ਕੱਲ੍ਹ ਦੀ ਕੱਲ੍ਹ ਜਾ ਵੜੇ, ਇਹ ਤਾਂ ਜਾਊਗੀ।
ਬਹੁਤ ਵੱਡਾ ਨੁਕਸਾਨ ਹੈ ਪੰਜਾਬ ਨੂੰ।
ਬਿਲਕੁਲ ਜੀ, ਇਸ ਤੋਂ ਵੱਡਾ ਕੋਈ ਨੁਕਸਾਨ ਹੋ ਹੀ ਨਹੀਂ ਸਕਦਾ। ਤੁਸੀਂ ਦੇਖੋ, ਅੱਜ ਜੇ ਅਸੀਂ ਚੰਡੀਗੜ੍ਹ ਸ਼ਹਿਰ ਤੇ ਆਪਣੇ ਦਾਅਵੇ ਦੀ ਗੱਲ ਕਰਦੇ ਹਾਂ, ਸਿਰਫ ਔਰ ਸਿਰਫ ਪੰਜਾਬ ਯੂਨੀਵਰਸਿਟੀ ਕਰਕੇ ਕਰਦੇ ਹਾਂ। PGI ਇਹਨਾਂ ਨੇ ਸਾਡੇ ਹੱਥਾਂ 'ਚ ਖੋਹ ਲਿਆ, ਉੱਥੇ ਹਿੰਦੀ ਲਾਗੂ ਕਰੀ ਜਾਂਦੇ ਆ। ਪੈਕ ਸੀਗਾ ਪੰਜਾਬ ਇੰਜੀਨੀਅਰਿੰਗ ਕਾਲਜ, ਮਤਲਬ ਇੰਡੀਆ ਦਾ ਇੱਕ ਟੌਪ ਮੋਸਟ ਬੀਟੈਕ ਦੇ ਲਈ ਕਾਲਜ ਆ, 12 ਸੈਕਟਰ ਦੇ ਵਿੱਚ ਆ, PU ਦੇ ਨਾਲ ਐਫੀਲੀਏਟਡ ਹੁੰਦਾ ਸੀਗਾ ਅੱਜ ਤੋਂ 20 ਸਾਲ ਪਹਿਲਾਂ। PU ਤੋਂ ਉਹਨਾਂ ਨੇ, PU ਦੇ ਨਾਲ ਲਿੰਕਡ ਸੀ, PU ਨਾਲੋਂ ਡੀ ਲਿੰਕ ਕਰਕੇ ਉਹਨਾਂ ਨੇ ਉੱਥੇ ਬੋਰਡ ਆਫ ਗਵਰਨਰਸ ਲਾ ਕੇ PU the Senate ਤੋਂ ਪਾਸੇ ਕਰਤਾ ਤੇ ਅੱਜ ਉਹ ਸਾਰਾ Senate ਕੋਲੇ ਚਲੇ, ਉਹ ਕੇਂਦਰ ਕੋਲੇ ਚਲਿਆ ਗਿਆ ਗਾ। ਸੇਮ ਪਾਲਿਸੀ ਇੱਥੇ ਲਾਗੂ ਹੋ ਰਹੀਆਂ ਨੇ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਆ। ਜੇ ਇਸ ਚੀਜ਼ ਤੇ ਠੱਲ ਨਾ ਪਾਈ ਗਈ ਤਾਂ ਪੰਜਾਬ ਯੂਨੀਵਰਸਿਟੀ ਜਿਹੜੀ ਸਾਡੇ ਹੱਥਾਂ 'ਚੋਂ ਜਾ ਚੁੱਕੀ ਹੈ।
ਨੌਜਵਾਨ ਖੜੇ ਨੇ, ਹੁਣ ਸੰਘਰਸ਼ ਨੂੰ ਤਿੱਖਾ ਕਿਵੇਂ ਕਰੋਗੇ?
ਬਿਲਕੁਲ ਜੀ, ਅਸੀਂ ਕੱਲ੍ਹ ਵੀ ਪੰਜਾਬ ਯੂਨੀਵਰਸਿਟੀ ਦਾ 2 ਨੰਬਰ ਗੇਟ ਬੰਦ ਕੀਤਾਗਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਕਾਲਾਂ ਦੇਣ ਦੀ ਜਿਹੜੀ ਸਲਾਹ ਉਹ ਬਣਾ ਰਹੇ ਹਾਂ। ਸਾਡੀ ਕਮੇਟੀ ਬਣੀ ਹੈ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਬਣਿਆ ਗਾ, ਜਿਹਦੇ ਬੈਨਰ ਹੇਠ ਸਾਡੀ ਦੇ ਜਥੇਬੰਦੀਆਂ ਸਾਂਝੇ ਤੌਰ ਤੇ ਸ਼ਾਮਲ ਨੇ। ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ। ਸਾਨੂੰ ਪੂਰੀ ਉਮੀਦ ਆ ਸਾਡੇ ਸੰਘਰਸ਼ ਦੇ ਨਾਲ ਜਿਹੜਾ ਨੋਟੀਫਿਕੇਸ਼ਨ ਆ ਵਾਪਸ ਹੋ ਜਾਊਗਾ।
ਕਿਹੜੀ ਵਿਚਾਰਧਾਰਾ ਜਿਹੜੀ ਇਹ ਕਾਬਜ ਹੋਣਾ ਚਾਹੁੰਦੀ ਹੈ ਯੂਨੀਵਰਸਿਟੀ?
BJP RSS ਦੀ ਵਿਚਾਰਧਾਰਾ ਜੀ, ਜਿਹੜੀ ਚਾਹੁੰਦੀ ਆ ਕਿ ਵੀ ਸਿਰਫ ਉਹਨਾਂ ਦਾ ਵਿਚਾਰ ਚੱਲੇ, ਉਹਨਾਂ ਤੋਂ ਅਲੱਗ ਜੇ ਕੋਈ ਵਿਚਾਰ ਰੱਖਣਾ ਚਾਹੁੰਦਾ ਹੈਗਾ, ਖਾਸ ਕਰਕੇ ਘੱਟ ਗਿਣਤੀਆਂ ਦਾ ਵਿਚਾਰ ਆ, ਉਸ ਵਿਚਾਰ ਨੂੰ ਖਤਮ ਕੀਤਾ ਜਾਵੇ। ਜਿਹੜੀ ਉਹਨਾਂ ਦੀ ਇੱਕ ਵਨਨੈਸ ਦੀ ਪਾਲਿਸੀ ਆ, one nation one language, one nation one law, one nation one religion, ਜਿਹੜੀ ਹਿੰਦੀ ਹਿੰਦੂ ਹਿੰਦੂਤਵਾ ਦੀ ਪਾਲਿਸੀ ਆ, ਆਲ ਓਵਰ ਹਿੰਦੁਸਤਾਨ ਦੇ ਵਿੱਚ ਉਹ ਸਾਰੀਆਂ ਨੂੰ ਆਪਦੇ ਗਲਬੇ ਹੇਠ ਲੈ ਰਹੇ ਆ। ਉਹੀ ਨੀਤੀਆਂ ਨੂੰ ਉਹ ਯੂਨੀਵਰਸਿਟੀ ਦੇ ਵਿੱਚ ਇੰਪਲੀਮੈਂਟ ਕਰਨਾ ਚਾਹੁੰਦੇ ਆ।
ਅਸ਼ਨੀਤ, ਕਹਿੰਦੇ ਸਾਥ ਚਾਹੀਦਾ ਹੈ। ਮੁੱਦਾ ਹੁਣ ਵਿਦਿਆਰਥੀਆਂ ਦਾ ਨਹੀਂ ਰਿਹਾ, ਹੁਣ ਇਹ ਮੁੱਦਾ ਪੂਰੇ ਪੰਜਾਬ ਦਾ ਬਣ ਚੁੱਕਿਆ। ਪੋਲੀਟੀਕਲ ਪਾਰਟੀਆਂ ਤੋਂ ਸਾਥ ਦੀ ਬੇਨਤੀ ਕੀਤੀ ਜਾ ਰਹੀ ਹੈ। ਰਾਜਨੀਤਿਕ ਜਥੇਬੰਦੀਆਂ ਹੋਣ, ਕਿਸਾਨ ਜਥੇਬੰਦੀਆਂ ਹੋਣ, ਪੰਥਕ ਜਥੇਬੰਦੀਆਂ ਹੋਣ, ਦੱਸਿਆ ਕਹਿੰਦੇ ਕਿਸ ਤਰ੍ਹਾਂ ਰਾਹ ਪੱਧਰਾ ਕਰਕੇ ਉਹ ਕਿਹੜੇ ਲੋਕ ਨੇ ਜੋ ਆਪਣੀ ਪਾਲਿਸੀਜ਼ ਨੂੰ ਪੰਜਾਬ ਯੂਨੀਵਰਸਿਟੀ ਤੇ ਥੋਪਣਾ ਚਾਹੁੰਦੇ ਨੇ। ਕਹਿੰਦੇ ਅਗਰ ਨਾ ਇਕੱਠੇ ਹੋਏ ਤਾਂ ਯੂਨੀਵਰਸਿਟੀ ਅੱਜ ਵੀ ਗਈ ਤੇ ਕੱਲ੍ਹ ਵੀ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.